ਅੱਜ ਲੰਗੜੋਆ ਪਿੰਡ ਲਈ ਬੜਾ ਇੱਕ ਯਾਦਗਾਰੀ ਕਹਿ ਲਾਂ ਜਾਂ ਇਤਿਹਾਸਕ ਦਿਨ ਕਹਿ ਲਾਂ ਕਿ ਅੱਜ ਤੁਸੀਂ ਆਪ ਆਪਣੇ ਪਿੰਡ ਨੂੰ ਨਸ਼ਾ ਮੁਕਤ ਡਿਕਲੇਅਰ ਕਰ ਰਹੇ ਹੋ। ਉਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਜਿਸ ਵੇਲੇ ਅਸੀਂ 2022 ਚ ਜਿੱਥੇ ਜਿੱਥੇ ਸਾਡੀ ਡਿਊਟੀ ਲੱਗਦੀ ਸੀ, ਰੋਡ ਸ਼ੋਅ ਵਗੈਰਾ ਜਾਂ ਜਿੱਥੇ ਜਾਂਦੇ ਸੀ, ਅਸੀਂ ਇੱਕ ਗਰੰਟੀ ਦਿੰਦੇ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ, ਜੋ ਕਲੰਕ ਲੱਗਿਆ ਹੋਇਆ ਇਹ ਪੰਜਾਬ ਦੇ ਮੱਥੇ ਤੋਂ ਪੂੰਝ ਦਿਆਂਗੇ। ਸਾਨੂੰ ਪਲੈਨਿੰਗ ਬਣਾਉਣ ਤੇ ਟਾਈਮ ਲੱਗ ਗਿਆ। ਦੇਖੋ, ਕੋਈ ਵੀ ਨਕਸ਼ਾ ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ, ਜੋ ਨਕਸ਼ਾ ਬਣ ਜਾਂਦਾ, ਬਿਲਡਿੰਗ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹ ਯੁੱਧ ਜਿਹੜਾ ਹੈ, ਇਹ ਯੁੱਧ ਵਾਂਗੂ ਹੀ ਨਕਸ਼ੇ ਬਣਾਉਣੇ ਪੈਂਦੇ ਆ, ਜਿਵੇਂ ਫੌਜਾਂ ਬਣਾਉਂਦੀਆਂ ਨੇ ਨਕਸ਼ੇ ਕਿ ਕਿਹੜੇ ਮੋਰਚੇ ਤੋਂ ਕਿਹੜਾ, ਸੈਕੰਡ ਡਿਫੈਂਸ ਲਾਈਨ ਕਿਹੜੀ ਹੋਊਗੀ, ਉਹ ਤੋਂ ਬਾਅਦ ਜੇ ਐਂ ਹੋ ਗਿਆ ਤਾਂ ਜੇ ਇੱਧਰ ਨੂੰ ਇੱਥੇ ਤੱਕ ਆ ਗਏ ਤਾਂ ਆਪਾਂ ਕਿਹੜਾ ਪੁਲ ਉਡਾਉਣਾ ਹੈ, ਕਿੱਥੇ ਤੱਕ ਉਹਨਾਂ ਨੂੰ ਰੋਕਣਾ ਹੈ, ਇਹ ਸਾਰਾ ਕੁਝ ਇਦਾਂ ਹੀ ਸਾਨੂੰ ਲਗਭਗ 2 ਸਾਲ ਲੱਗ ਗਏ, 2-2.5 ਸਾਲ ਲੱਗ ਗਏ ਇਹ ਦੇਖਣ ਲਈ ਕਿ ਸਪਲਾਈ ਲਾਈਨ ਕਿੱਥੋਂ ਆ ਰਹੀ ਹੈ। ਜੇ ਸਪਲਾਈ ਲਾਈਨ ਤੋੜਤੀ ਤਾਂ ਜਿਹੜੇ ਬੱਚੇ ਐਡਿਕਟਡ ਹੋ ਗਏ, ਮਰੀਜ਼ ਹੋ ਗਏ, ਜਿਹੜੇ ਆਦੀ ਹੋ ਗਏ, ਬੁਰੀ ਸੰਗਤ 'ਚ ਪੈ ਗਏ, ਉਹਨਾਂ ਨੂੰ ਵਿਦਡਰਾਅਲ ਸਿੰਪਟਮਸ ਹੋਣਗੇ। ਕੁਝ ਡਾਕਟਰ ਬੈਠੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਜਦੋਂ ਨਹੀਂ ਮਿਲਦਾ ਨਸ਼ਾ ਤਾਂ ਤੜਫਦੇ ਨੇ ਫਿਰ ਉਹ, ਤਾਂ ਕੋਈ ਨਾ ਕੋਈ, ਕਿਉਂਕਿ ਬਾਡੀ ਇਸ ਤਰ੍ਹਾਂ ਲੱਗ ਜਾਂਦੀ ਹੈ, ਤਾਂ ਫਿਰ ਉਹ ਕਿਤੇ ਉਹਨਾਂ ਨੂੰ ਕਿੱਥੇ ਸਾਂਭਾਂਗੇ। ਫਿਰ ਓਟ ਕਲੀਨਿਕ ਅਪਡੇਟ ਕੀਤੇ, ਉੱਥੇ 4-4 ਮਹੀਨੇ ਦੀਆਂ ਦਵਾਈਆਂ ਰੱਖੀਆਂ, ਫਿਰ ਰੀਹੈਬ ਸੈਂਟਰ ਖੋਲ੍ਹੇ, ਜੇ ਕਿਸੇ ਨੂੰ ਦਾਖਲ ਕਰਨਾ ਪੈਂਦਾ ਹੈ ਤਾਂ ਉੱਥੇ ਦਾਖਲ ਵੀ ਕੀਤਾ ਜਾ ਸਕਦਾ ਹੈ 5, 7, 10 ਦਿਨ ਲਈ।